بذل ڪم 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 ڪ پراٿا چنڪا ਹੋਇਆ ਜੀ ਬਾਬਾ ਜੀ ਕੀ ਨਾਮ ਜੀ ਤੁਹਾਡਾ ਨਿਰੰਦਰ ਸਿੰਘ ਮੇਰੇ ਨਾਮ ਆਇਆ ਉਹਦੇ ਰਹਿਣ ਵਾਲੇ ਜੇ ਪਹਾੜੀ ਜੇ ਅੱਜ ਕੀ ਗੱਲ ਹੋਈ ਹੈ ਅੱਜ ਘੇਰ ਕੇ ਨਾ ਦੋਸੀ ਟਰਾਲੀ ਨੂੰ ਦਾੰਗਾ ਮਾਰ ਮਾਰ ਕੇ ਬੰਦੇ ਸਰ ਫਟਰ ਕਰਦੇ ਮੇਰੇ ਕਿੰਨੇ ਜਖਮ ਹੋਏ ਬਹੁਤ ਜ਼ਿਆਦਾ ਜਖਮ ਥੋੜੇ ਜਿਹੀ ਹੋਏ ਕਿੱਥੇ ਕਿੱਥੇ ਲੱਗੀ ਤੁਹਾਨੂੰ ਮਿੰਨੂ ਪੰਜਾਂ ਰਹੀਏ ਫਿਰ ਬੌਲੇ ਦੇ ਥੱਲੇ ਆ ਕੇ ਚਾਰ ਪੰਜ ਸੱਤ ਦਾ ਮੈਨੂੰ ਉਤਰਾਵਾਂ ਵਜੀਆਂ ਇੱਕ ਪੁੱਟੀ ਬੱਤੀ ਮਾਰੀ ਹੈ ਕਿੰਨੇ ਵਲੋਂ ਮਾਰਿਆ ਗਿਆ ਤੁਹਾਨੂੰ ਉਸਨੇ ਮਾਰਿਆ ਜੀ ਕੀ ਲੱਗ ਰਿਹਾ ਕਿ ਉਹ ਮਾਰਿਆ ਗਿਆ ਤੁਹਾਨੂੰ ਕੀ ਲੱਗਦਾ ਰੋਤੀ ਟਰਾਲੀ ਕੇ ਬਾਬਾ ਜੀ ਰੋਤੀ ਟਰਾਲੀ ਦੇ ਕੁੱਤੇ ਰੋਤੀ ਲੋਕਾਂ ਦੀ ਉੱਤੇ ਟਰਾਲੀ ਵੀ ਚੜੀ ਆ ਜੀ ਕੋਈ ਨਹੀਂ ਕੋਈ ਨਹੀਂ ਰੋਤੀ ਦੇ ਕੁੱਤੇ ਆਉਣ ਤੋਂ ਪਹਿਲਾਂ ਇਹ ਕਹਿੰਦੇ ਆ ਕਿ ਇਹ ਪਬਲਿਕ ਨੂੰ ਸੱਟਾਂ ਲੱਗੀਆਂ ਟਰਾਲੀਆਂ ਜਿਹੜੇ ਆਈਆਂ ਬਹੁਤ ਜ਼ਿਆਦਾ ਬੰਦੇ ਕੁੱਤੇ ਕਹਿੰਦੇ ਬੱਚਿਆਂ ਦੇ ਉੱਪਰ ਟਰਾਲੀਆਂ ਜਿਹੜੇ ਆਈਆਂ ਇਸ ਕਰਕੇ ਕੁੱਤੇ ਆਏ ਕੋਈ ਨਹੀਂ ਵੇਚੀ ਕੋਈ ਨਹੀਂ ਵੇਚੀ ਕਿਸੇ ਨੇ ਜਿਹੜੀ ਰੋਤੀ ਟਰਾਲੀ ਕੁੱਤੇ ਕੀ ਨਾਮ ਦਾ ਪੂਰਾ ਨਰਿੰਦਰ ਸਿੰਘ ਮੇਰਾ ਕਿਹੜਾ ਕਿਹੜਾ ਬਸ ਹੋਲੀ ਕੋਲੀ ਨਾ ਲੈਣ ਹੋਲੀ ਕਿਹੜਾ ਹੋਣਾ ਥੋੜਾ ਪਿੱਛੇ ਮਾਨ ਜੋ ਸਰਕਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਗੱਲ ਆ ਕਿ ਲੋਕਾਂ ਦੀ ਆਵਾਜ਼ਾਈ ਚ ਕਿਸੇ ਨੂੰ ਵਿਗੜਨ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਮਾਨ ਜੋ ਕਮਿਸ਼ਨਰ ਸਾਹਿਬ ਅਸੀਂ 2-3 ਦਿਨ ਹੋ ਗਏ ਇਹਨਾਂ ਦੀ ਰਿਕਵੈਸਟ ਕਰ ਰਹੇ ਹਾਂ ਕਿ ਬੈਂਕ ਜਿਹੜਾ ਹਾਈ ਕੋਰਟ ਦੇ ਹੁਕਮ ਆ ਅਸੀਂ ਸਾਨੂੰ ਪਾਲਣਾ ਕਰਾਉਣੀ ਜ਼ਰੂਰੀ ਆ ਮਾਨ ਜੋ ਹਾਈ ਕੋਰਟ ਇਹ ਕਹਿੰਦੇ ਆ ਕਿ ਹਾਈ ਕੋਰਟ ਦੇ ਹੁਕਮ ਦੀ ਪਾਲਣਾ ਤੁਸੀਂ ਕਿਉਂ ਕਰਾਉਂਦੇ ਸਰ ਕੁਝ ਕਲਕਾ ਦੇ ਮਾਰਜੇ ਮਾਰਜੇ ਨੂੰ ਲੈ ਕੇ ਦੀ ਗੱਲ ਕੀਤੀ ਜਾ ਰਹੀ ਕੋਈ ਮਾਰਜੇ ਨਹੀਂ ਤੇ ਭਾਣੇ ਭਾਜੀ ਕੋਈ ਨਹੀਂ ਭਾਜੀ ਸਿਰਫ ਇਹਨਾਂ ਦਾ ਆਇਆ ਜੀ ਕਿ ਤੁਸੀਂ ਉਹ ਬੈਂਕ ਦੇ ਕਿਉਂ ਪਹਿਲਾਂ ਇਹ ਬੈਂਕ ਦੀ ਸੀਲ ਤੋੜਨ ਲੱਗੇ ਸੀ ਉਹਦੇ ਕਰਕੇ ਅਸੀਂ 3 ਦਿਨ ਹੋ ਗਿਆ ਕੱਲ ਬੈਂਕ ਵਾਲੇ ਵੀ ਆਏ ਸੀ ਵਾਪਸ ਤੇ ਬਹਿ ਕੇ ਅਸੀਂ ਉਹਨਾਂ ਨਾਲ ਗੱਲ ਕਰ ਲਈ ਨਹੀਂ ਲੇਕਿਨ ਇਹਨਾਂ ਨੂੰ ਅਸੀਂ ਕਾਲ ਕਰਦੇ ਕੱਲ ਪ੍ਰਵਿੰਦਰ ਮਾਨ ਨੇ ਫੋਨ ਹੀ ਖੋਲਿਆ ਜੀ ਇਹਦੇ ਜਗਜੀਤ ਮੁੰਡਾ ਉਹਨੂੰ ਕਾਲ ਕੀਤੀ ਅਸੀਂ ਰਿਕਵੈਸਟ ਕੀਤੀ ਮੈਂ ਠੀਕ ਹੈ ਮੇਰੇ ਨਾਲ ਚੰਗੇ ਸੁਭਾਅ ਦੇ ਲੇਕਿਨ ਇਹਨੇ ਇੱਕ ਨਹੀਂ ਸਾਡੀ ਸੁਣੀ ਔਰ ਮਾਂ ਜੋ ਕਮਿਸ਼ਨਰ ਸਾਹਿਬ ਨੇ ਬੜੀ ਦੇਖਦਾ ਇਹ ਮਲੇ ਇਹਨਾਂ ਨੇ ਵੇਖੋ ਨਾ ਆ ਕਿੱਡਾ ਕਰਨਗੇ ਨਿਆਣੇ ਤੇ ਮੋਟਰਸਾਈਕਲ ਚਾੜ ਦੁੱਤਾ ਗੱਨੇ ਗੱਨੇ ਕਿਸਾਨ ਜਿਹੜੇ ਗ੍ਰਿਫਤਾਰੀ ਦੇਖ ਜੋ ਵੀ ਕਾਨੂੰਨੀ ਕਾਰਵਾਈ ਮਰਦੀ ਕੀਤੀ ਜੀ ਕਿੰਨੇ ਕਿੰਨੇ ਕਿਸਾਨ ਕਿਸਾਨ ਕੀ ਇਹ ਅਰੇ ਚੱਲ ਰਹੀ ਜੀ ਚੱਲ ਰਹੀ ਹੈ ਪਰ ਜਿਹੜਾ ਜਾ ਰਹੇ ਕਿ ਬੱਚੇ ਵੀ ਕੁਝ ਬਸ ਹਟਾ ਵੀ ਲੈਂਗੇ ਮਾਲ ਆ ਜਾਣਾ ਸੀਪੀ ਸਾਹਿਬ ਦੱਸੋ ਜੋ ਵੀ ਐਸ ਪਰ ਲਾ ਬਣਦਾ ਕਾਰਨ ਕਰਦੇ ਬਾਕੀ ਇੰਜਰਡ ਹੋਏ ਨੇ ਦੋ ਤਿੰਨ ਬੱਚੇ ਵੀ ਜਿਹੜਾ ਮੋਟਰਸਾਈਕਲ 'ਤੇ ਲੱਗੇ ਸੀਗੇ ਔਰ ਇੱਕ ਮਲਾਜਮ ਦੀ ਜਿੱਥੇ ਲੱਗੀ ਹੈਗੀ ਬਾਕੀ ਐਕਸ਼ਨ ਕੀ ਮਾਮਲਾ ਕੀ ਸਰ ਕਿਸਾਨ ਦਾ ਅੰਲਾ ਕਿਉਂ ਲਾਂਚ ਜਾ ਰਹੀ ਹੈ ਦੇਖੋ ਬਲਾਊਟ ਐਨੀ ਪਰਮਿਸ਼ਨ ਲਾਉਂਸਿੰਗ ਕਰ ਦਿੱਤੀ ਬਾਕੀ ਤੇ ਪੈਗੇ ਸੀਗੇ ਰੋਡ ਸਰ ਜਿਹੜੇ ਬੱਚੇ 2 ਇੰਚ ਤੋਂ ਹੋਏ ਆ ਸਕੂਲ ਤੋਂ ਆ ਰਹੇ ਸੀ ਐਕਟਵਾ ਵੀ ਟੁੱਟ ਗਈ ਇੱਕ ਮੋਟਰਸਾਈਕਲ ਰਾਹ ਕੀ ਦਾ ਟੁੱਟ ਗਿਆ ਕਿੰਨੇ ਕੁ ਜ਼ਖਮੀ ਨੇ ਉਹ ਕਰ ਰਹੇ ਚੈੱਕ ਕਰ ਰਹੇ ਆ ਥੋੜਾ ਛੱਟਾ ਲੱਗੇਗਾ ਮਲਾਜੂ ਵੀ ਹੈਗਾ ਬਾਕੀ ਵੈਰੀਫਾਈ ਕਰ ਸਰਕਾਰੀ ਜਿਹੜੀ ਉੱਤੇ ਚਾੜ ਦਿੱਤੀ ਗਈ ਸੀ ਪੁਲਿਸ ਵੱਲੋਂ ਬੈਰੀਕੇਡ ਲਗਾਇਆ ਹੋਇਆ ਸੀਗਾ ਜੀ ਉੱਥੇ ਉਹ ਕਰ ਲੈਣਾ ਸਰਕਾਰੀ ਪੁਲਿਸ ਵੱਲੋਂ ਕੀ ਕਰਦਾ ਕਿਸੇ ਕਿਸ ਕਰ ਰਹੀ ਹੈ ਹਾਂ ਬਿਲਕੁਲ ਕਾਨੂੰਨੀ ਜੀ ਸਾਨੂੰ ਆਪ ਰੋਡ ਕਰਾ ਚੱਲ